ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਿਰਸੜੀ ਜੀ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਕੋਟਕਪੂਰਾ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤਿੰਨ ਟਰੈਕਟਰ ਲੈ ਕੇ ਆਂਦੇ ਆ। ਇੱਕ ਟਰੈਕਟਰ ਤਾਂ ਵੀਰੇ ਉਹ ਆ ਜਿਹੜਾ ਅੱਜ ਕੱਲ੍ਹ ਕਹਿੰਦੇ ਬਲੈਕ 'ਚ ਵੀ ਨਹੀਂ ਮਿਲਦਾ। ਇੱਕ ਬਾਈ ਕੋਲ ਅਰਜਨ, ਇੱਕ ਅੱਠ ਸੌ ਪਚਵੰਜਾ ਤੇ ਇੱਕ ਸਿੰਗਲ ਟਾਇਰੀ ਟਰਾਲੀ ਆ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਆਪਾਂ ਕੱਲੇ ਕੱਲੇ ਟਰੈਕਟਰ ਦੀ ਫੁੱਲ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ ਜੀ। ਤੁਹਾਨੂੰ ਕੋਈ ਵੀ ਟਰੈਕਟਰ ਇਹਨਾਂ ਚੋਂ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਤੇ ਆ ਕੇ ਤਸੱਲੀ ਪਰਖ ਵੀਰੇ ਤੁਸੀਂ ਕਰਨੀ ਆ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਧਰਮਜੀਤ ਸਿੰਘ ਨਾਮ ਆ ਜੀ ਮੇਰਾ, ਪਿੰਡ ਸਿਰਸੜੀ ਆ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਤਿਹੱਤਰ ਚਾਰ ਸੌ ਅੱਠ ਪਚਵੰਜਾ ਪੰਜ ਸੌ ਪੰਜ ਜੀ।
ਠੀਕ ਆ। ਟਰੈਕਟਰਾਂ ਦਾ ਫਿਰ ਵਪਾਰ ਦਾ ਕੰਮ ਹੀ ਆ ਜੀ?
ਹਾਂਜੀ, ਆਪਾਂ ਵਪਾਰ ਦਾ ਕੰਮ ਹੀ ਹੈ।
ਹਰ ਵਕਤ ਹੀ ਆਪਣੇ ਕੋਲ ਟਰੈਕਟਰ ਖੜੇ ਹੁੰਦੇ ਆ?
ਹਾਂਜੀ, ਖੜੇ ਹੁੰਦੇ ਆ ਜੀ।
ਠੀਕ ਆ। ਹਰੇਕ ਕੰਪਨੀ ਦਾ ਹੀ ਟਰੈਕਟਰ ਆ ਜਾਂਦਾ ਆਪਣੇ ਕੋਲ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਬਈ ਅੱਜ ਅਰਜਨ ਤੋਂ ਆਪਾਂ ਸ਼ੁਰੂ ਕਰਦੇ ਆਂ।
ਹਾਂਜੀ।
ਅਰਜਨ ਅਲਟਰਾ ਵਨ ਹੈ, ਕਿੰਨਾ ਮਾਡਲ ਆ ਵੀਰੇ ਇਹ?
ਹਾਂਜੀ। ਇਹ ਬਾਈ ਜੀ ਵੀਹ ਦੇ ਮਾਰ ਕੇ ਇੱਕੀ ਦੀ ਕਾਪੀ ਹੈ ਜੀ ਇਹਦੀ, ਦੋ ਹਜ਼ਾਰ ਵੀਹ ਦੀ ਮਾਰ ਕੇ ਇੱਕੀ ਦੀ ਕਾਪੀ।
ਵੀਹ ਦੇ ਇੱਕੀ ਦੀ ਕਾਪੀ ਆ।
ਹਾਂਜੀ।
ਨੰਬਰ ਵੀਰੇ ਪੰਜਾਬ ਦਾ?
ਪੰਜਾਬ ਦਾ ਜੀ, ਫਸਟ ਪਾਰਟੀ, ਨਗਦ ਕੈਸ਼।
ਨਗਦ ਕੈਸ਼।
ਹਾਂਜੀ।
ਠੀਕ ਆ। ਜਿਹੜੀ ਬਈ ਅਸੈਸਰੀ ਜਿਵੇਂ ਛਤਰੀ ਹੋ ਗਈ, ਡੰਡਾ ਹੋ ਗਿਆ, ਫੱਟੀ ਹੋ ਗਈ, ਇਹ ਨਾਲ ਦੇਵਾਂਗੇ ਜੀ?
ਸਾਰਾ ਕੁਝ ਜਿੰਨਾ ਕੰਪਨੀ ਵੱਲੋਂ ਆਉਂਦਾ ਜੀ ਨਾਲ ਆ।
ਹੂੰ।
ਐਕਸਟਰਾ ਛਤਰੀ ਲੱਗੀ ਵੀ ਆ, ਘੋੜਾ ਬੰਪਰ ਲੱਗਾ ਜੀ ਐਕਸਟਰਾ।
ਹੂੰ ਬੰਪਰ ਘੋੜਾ ਬੰਪਰ ਲੱਗਿਆ ਵਾ।
ਹਾਂਜੀ, ਡੰਡਾ ਫੱਟੀ ਦੇਣੀ ਨਾਲ।
ਹੂੰ ਡੰਡਾ ਫੱਟੀ ਨਾਲ ਆ। ਜਿਹੜਾ ਕੁਛ ਮਿੱਤਰੋ ਤੁਹਾਨੂੰ ਸਕਰੀਨ ਦੇ ਵਿੱਚ ਦਿਸੀ ਜਾਂਦਾ, ਉਹ ਬਿਲਕੁਲ ਨਾਲ ਮਿਲੂਗਾ।
ਹਾਂਜੀ।
ਟਾਇਰ ਮਿੱਤਰੋ ਚਾਰੇ ਨਵੇਂ ਆ, ਚੈੱਕ ਕਰ ਸਕਦੇ ਹੋ। ਹੂੰ ਨਾਲ ਦੇ ਟਾਇਰ ਆ ਜੀ?
ਨਾਲ ਦੇ ਟਾਇਰ ਆ ਜੀ। ਹਾਂਜੀ, ਬਿਲਕੁਲ ਨਾਲ ਦੇ।
ਠੀਕ ਆ। ਯਾਨੀ ਕਿੰਨੇ ਕੁ ਘੰਟੇ ਚੱਲਿਆ ਬਾਈ ਇਹ?
ਅਮ, ਇਹ ਗਿਆਰਾਂ ਸੌ ਘੰਟਾ ਚੱਲਿਆ ਜੀ, ਗਿਆਰਾਂ ਸੌ ਤੋਂ ਕੁਛ ਘੰਟੇ ਚੱਲ ਗਏ।
ਗਿਆਰਾਂ ਸੌ ਕੁਛ, ਬਸ ਇੰਨੇ ਕੀ ਘਸਨੇ ਫਿਰ ਗਿਆਰਾਂ ਸੌ ਘੰਟੇ ਚ ਤਾਂ ਹਨਾ ਬਾਈ।
ਹਾਂਜੀ। ਤੇ
ਕੰਪਨੀ ਦਾ ਰੀਜਨਲ ਟਰੈਕਟਰ ਆ, ਕੋਈ ਆਏ ਨਹੀਂ ਕਿਤੋਂ ਖੁੱਲਿਆ ਤਾਂ ਨਹੀਂ ਵੀਰੇ, ਕੋਈ ਵੀ ਨਟ ਵਗੈਰਾ, ਸੀਲਡ ਆ ਜੀ।
ਹਾਂਜੀ। ਨਾ ਜੀ, ਨਾ ਨਾ।
ਬਾਕੀ ਮਾਰ ਕੇ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ। ਹਾਂਜੀ।
ਟਾਇਰਾਂ ਦਾ ਮਾਰਕਾ ਵੀ ਵੀਹ ਮਾਡਲ ਆ। ਆ ਬੰਪਰ ਤੇ ਛਤਰੀ ਵੀਰੇ ਤੁਹਾਨੂੰ ਨਾਲ ਮਿਲ ਜਾਣੀ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ?
ਬਿਲਕੁਲ ਫੁੱਲ ਗਾਰੰਟੀ, ਭਾਵੇਂ ਵਾਹ ਕੇ ਚੈੱਕ ਕਰ ਲਵੇ।
ਆਪਣੇ ਇੱਥੇ ਵਾਹ ਕੇ ਚੈੱਕ ਕਰਕੇ ਲੈ ਜੇ।
ਹਾਂਜੀ ਹਾਂਜੀ, ਚੈੱਕ ਕਰਾ ਕੇ ਦੇ ਦੇਵਾਂਗੇ।
ਠੀਕ ਆ। ਬਾਕੀ ਵੀਰੇ ਕੰਡੀਸ਼ਨ ਇਹਦੀ ਪੂਰੀ ਸਾਫ਼ ਆ, ਐਂਡ ਓਰੀਜਨਲ ਰੰਗ ਪੇਂਟ ਦਾ ਪਿਆ, ਸਾਫ਼ ਸੁਥਰੀ ਚਲਾਈ ਆ ਜੀ, ਕੋਈ ਕਿਤੇ ਆਏ ਨਹੀਂਗਾ ਵੀਰੇ ਬਣਿਆ ਵਾ, ਸਾਰੇ ਦਾ ਸਾਰਾ ਓਰੀਜਨਲ ਆ।
ਹਾਂਜੀ। ਬਿਲਕੁਲ ਬਿਲਕੁਲ।
ਜੇ ਤੁਸੀਂ ਸੈਂਟਰ ਗੇਅਰ ਆ ਜੀ, ਪਹਿਲਾਂ ਦੱਸ ਦਿੰਨੇ ਆ ਵੀਰੇ।
ਹਾਂਜੀ। ਹਾਂਜੀ।
ਬਾਕੀ ਕੰਡੀਸ਼ਨ ਤੁਸੀਂ ਟਾਪੇ ਦੀ ਵੀ ਦੇਖ ਸਕਦੇ ਹੋ, ਬਿਲਕੁਲ ਜੈਨੂਅਨ ਜਿਹਾ ਕਲਰ ਪਿਆ ਜੀ ਹਜੇ। ਟਾਇਰ ਵੀ ਤੁਹਾਨੂੰ ਮਿੱਤਰੋ ਲਗਭਗ ਨਵੇਂ ਹੀ ਮਿਲ ਜਾਣੇ ਆ, ਵੀਹ ਮਾਰਕੇ ਦੇ ਟਾਇਰ ਆ, ਮਗਰਲੇ ਵੀ ਆ ਤੇ ਮੂਰਲੇ ਵੀ ਆ।
ਹਾਂ।
ਐਮ ਆਰ ਐਫ ਦੇ ਸ਼ਕਤੀ ਦੇ ਟਾਇਰ ਆ ਵੀਰੇ।
ਬਾਕੀ ਤੇ ਕੀਮਤ ਬਾਈ ਇਹਦੀ ਕੀ ਰਹਿਣ ਵਾਲੀ ਆ?
ਇਹਦੀ ਪੰਜ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਹੈ ਜੀ ਆਪਣੀ।
ਡਿਮਾਂਡ ਆ ਜੀ।
ਹਾਂਜੀ।
ਹੋ ਜੂ ਮਾਣ ਤਾਣ ਜੀ?
ਬਾਕੀ ਮਾਣ ਤਾਣ ਕਰ ਦਿਆਂਗੇ ਜੀ।
ਜ਼ਰੂਰ ਕਰ ਦਾਂਗੇ, ਇਹ ਨਹੀਂ ਗਾ ਆਪਣੀ ਫਿਕਸ ਡਿਮਾਂਡ ਨਹੀਂ ਕੋਈ ਇਹ।
ਹਾਂਜੀ, ਨਹੀਂ ਫਿਕਸ ਨਹੀਂ ਕੋਈ ਜੀ।
ਠੀਕ ਆ, ਪੰਜ ਲੱਖ ਤੇ ਜੇ ਨਵਾਂ ਲੈਣ ਜਾਗੇ ਤਾਂ ਬਹੁਤ ਮਹਿੰਗਾ ਪੈ ਜਾਣਾ ਹਨਾ ਬਾਈ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਹੈ ਹੀ ਨਵੇਂ ਵਰਗਾ ਟਰੈਕਟਰ।
ਹੂੰ, ਹੈ ਹੀ ਨਵਾਂ ਕਿਉਂਕਿ ਬਾਹਲੀ ਸਾਫ਼ ਕੰਡੀਸ਼ਨ ਦਾ। ਆ ਕੇ ਤੁਸੀਂ ਵੇਖੋਗੇ ਭੋਰਾ ਕਿਤੋਂ ਲੀਕੇਜ ਵਗੈਰਾ ਨਹੀਂ।
ਹਾਂਜੀ
ਟਾਪਾ ਖੋਲਿਓ ਬਾਈ ਇਹਦੇ।
ਹਾਂਜੀ।
ਲਓ ਜੀ, ਭੋਰਾ ਥੱਲੋਂ ਵੀ ਵੇਖ ਲਓ, ਕਿਤੋਂ ਕੋਈ ਵੀ ਲੀਕੇਜ ਵਗੈਰਾ ਨਹੀਂ, ਬਿਲਕੁਲ ਸੁੱਕਾ ਇੰਜਨ ਪਿਆ। ਤੇ ਬਾਕੀ ਤੁਸੀਂ ਇੰਜਨ ਵੀ ਚੈੱਕ ਕਰ ਸਕਦੇ ਹੋ, ਐਂਡ ਪੂਰਾ ਸਾਫ਼ ਪਿਆ ਹੈਗਾ ਜੀ। ਸੁੱਕਾ ਸੁੱਕਾ ਏਅਰ ਕਲੀਨਰ ਆ, ਐਂਡ ਪੂਰਾ ਟੌਪ ਕੁਆਲਿਟੀ ਕਹਿ ਸਕਦੇ ਹੋ, ਨਵੇਂ ਵਾਲਾ ਕੰਮ ਹੀ ਆ। ਲਓ ਜੀ, ਕਰ ਲਓ ਚੈੱਕ। ਪੰਜ ਲੱਖ ਤੇ ਪਚਾਸੀ ਹਜ਼ਾਰ ਇਹਦੀ ਕੀਮਤ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਅੱਗੇ ਵੀਰੇ ਤੁਸੀਂ ਜੌਂਡੀਅਰ ਜੌਂਡੀਅਰ ਕਰਦੇ ਸੀ, ਆ ਆ ਗਿਆ ਕਾਲੇ ਢਿੱਡ ਵਾਲਾ ਤਰਵੰਜਾ ਦਸ, ਬਾਹਲੀ ਜ਼ਿਆਦਾ ਡਿਮਾਂਡ ਆ। ਕਿੰਨਾ ਮਾਡਲ ਆ ਬਾਈ ਇਹ?
ਇਹ ਬਾਈ ਜੀ ਦੋ ਹਜ਼ਾਰ ਸੱਤ ਮਾਡਲ ਆ ਜੀ।
ਦੋ ਹਜ਼ਾਰ ਸੱਤ ਮਾਡਲ, ਠੀਕ ਆ।
ਹਾਂਜੀ, ਕਾਪੀ ਇਹਦੀ ਚੱਪ ਵਾਲੀ ਆ।
ਪੀ ਬੀ ਬੱਤੀ, ਕਿੰਨਵੇਂ ਨਾਂ ਜੀ?
ਹਾਂਜੀ, ਇਹ ਮੇਰੇ ਖਿਆਲ ਦੂਜੇ ਨਾਲ ਜੀ।
ਦੂਜੇ ਨਾਂ, ਠੀਕ ਆ।
ਹਾਂਜੀ
ਟਾਇਰ ਜਮਾ ਹੀ ਨਵੇਂ ਆ ਬਾਈ ਹਨਾ, ਪੋਲ ਮਗਰਲੇ ਪੋਲੋ ਦੇ ਆ, ਠੀਕ ਆ ਵੀਰੇ।
ਹਾਂਜੀ, ਮੂਹਰਲੇ ਐਮ ਆਰ ਐਫ ਦੇ ਆ, ਮਗਰਲੇ ਪੋਲੋ ਦੇ। ਹਾਂਜੀ,
ਤੇ ਇਹ ਵੀਰੇ ਬਿਨਾਂ ਛਤਰੀ ਤੋਂ ਤੁਹਾਨੂੰ ਮਿਲਣਾ, ਪਹਿਲਾਂ ਦੱਸ ਦਿੰਦੇ ਆ, ਜਿਵੇਂ ਤੁਹਾਨੂੰ ਸਕਰੀਨ ਤੇ ਦੱਸ ਰਿਹਾ ਵੀਰੇ ਉਦਾਂ ਦਾ ਹੀ ਟਰੈਕਟਰ ਮਿਲਣਾ। ਇਹਦੀ ਵੀ ਵੀਰੇ ਟਾਪਾ ਚੱਕ ਦਿਓ, ਆਪਾਂ ਇੰਜਨ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆ। ਸੀਲਡ ਹੀ ਆ ਬਾਈ ਹਜੇ ਇੰਜਨ ਇਹਦਾ।
ਬਿਲਕੁਲ ਬਿਲਕੁਲ।
ਲਓ ਜੀ, ਕਰ ਲਓ, ਬਿਲਕੁਲ ਸੀਲਡ ਇੰਜਨ ਆ, ਸਾਫ ਸੁਥਰੀ ਹਾਲਤ ਆ ਜੀ। ਕੁਆਲਿਟੀ ਤੁਸੀਂ ਫਰੰਟ ਤੋਂ ਵੀ ਚੈੱਕ ਕਰ ਸਕਦੇ ਹੋ, ਐਨ ਪੂਰਾ ਸਾਫ ਸੁਥਰਾ ਤੇ ਰੰਗ ਦਾ ਵੀ ਮੇਰੇ ਕੋਲ ਜਮਾ ਓਰੀਜਨਲ ਪਿਆ।
ਹਾਂਜੀ,
ਟਾਇਰ ਬਾਈ ਨੇ ਬਿਲਕੁਲ ਨਵੇਂ ਆ ਜੀ, ਚੈੱਕ ਕਰ ਸਕਦੇ ਹੋ।
ਰੈਮਰ ਰੂਮ ਜਮਾਂ ਸਾਫ ਆ, ਕੋਈ ਰੰਗ ਪੇਂਟ ਨਹੀਂ ਹੋਏਗਾ।
ਹੂੰ, ਕੋਈ ਰੰਗ ਪੇਂਟ ਨਹੀਂ, ਓਰੀਜਨਲ ਆ, ਕਿਉਂਕਿ ਜੇ ਰੰਗ ਪੇਂਟ ਹੋਇਆ ਹੁੰਦਾ ਬਈ ਆ ਸਾਰਾ ਕੁਝ ਮਿਟਾਇਆ ਹੋਣਾ ਸੀਗਾ ਹਨਾ।
ਓਰੀਜਨਲ ਓਰੀਜਨਲ।
ਜਮਾ ਕਿਤੋਂ ਕੋਈ ਛੇੜਖਾਨੀ ਨਹੀਂ ਹੋਈ ਵੀ।
ਹਾਂਜੀ, ਡਬਲ ਡਿਸਟ੍ਰੀਬਿਊਟਰ।
ਡਬਲ ਡਿਸਟ੍ਰੀਬਿਊਟਰ ਆ ਜੀ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ। ਹਿੱਸਾ ਵੀਰੇ ਇਹਦੇ ਫਰੰਟ ਵਾਲਾ ਕਿਹੜਾ, ਖੁੱਲਣ ਵਾਲਾ ਕਿ ਦੂਜਾ?
ਇਹ ਬੰਦ ਆ ਜੀ, ਬੰਦ ਆ।
ਤੇ ਬੰਦ ਹਿੱਸੇ ਦਾ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ ਵੀਰੇ, ਬੰਦ ਹਿੱਸੇ ਦਾ ਸਾਫ ਸੁਥਰੀ ਹਾਲਤ ਆ, ਮਿਲਦਾ ਬਹੁਤ ਘੱਟ ਆ ਹਨਾ ਬਾਈ, ਮੰਗ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਦੀ ਫਿਰ ਜਾਇਜ਼ ਜੀ ਕੀਮਤ?
ਇਹਦੀ ਬਾਈ ਜੀ ਕੀਮਤ ਭਾਵੇਂ ਸਾਢੇ ਚਾਰ ਮੁੱਲ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਇਹ ਚਾਰ ਲੱਖ ਪੈਂਤੀ ਹਜ਼ਾਰ ਦਾ ਯੈਸ ਨੋ ਦੇ ਦੇਣਾ।
ਹੂੰ, ਜੱਸ ਤੇ ਨੋਈ ਆ, ਹੁਣ ਕੋਈ ਖਿੱਚਾ ਧੂਈ ਨਾ ਕਰੇ ਬਾਲੀ ਹੈ, ਕਿਉਂਕਿ ਇਹ ਤਾਂ ਜਿੰਨੇ ਮੰਗ ਲਓ ਉਹਦੇ ਉਨੇ ਹੀ ਘੱਟ ਆ ਹਨਾ ਬਾਈ, ਉਹ ਕੰਮ ਹੀ।
ਹਾਂਜੀ, ਨਾ ਖਿੱਚਾ ਤੁਸੀਂ ਨਾ ਕਰੇ। ਹਾਂਜੀ, ਇੰਜਣ ਗੇਅਰ ਦੀ ਆਪਣੀ ਫੁੱਲ ਗਾਰੰਟੀ, ਬੰਦਾ ਵਾਹ ਕੇ ਚੈੱਕ ਕਰ ਲੇ।
ਹੂੰ, ਆਪਣੇ ਇੱਥੇ ਆਵੇ, ਤਸੱਲੀ ਕਰੇ, ਚਲਾਵੇ, ਵਾਹਵੇ, ਜਿਵੇਂ ਮਰਜ਼ੀ ਚੈੱਕ ਕਰਕੇ ਲੈ ਕੇ ਜਾਵੇ।
ਹਾਂਜੀ, ਇੰਜਣ ਗੇਅਰ ਦੀ ਤੇ ਕਾਗਜ਼ਾਂ ਪੱਤਰਾਂ ਦੀ, ਸਾਰੇ ਟਰੈਕਟਰਾਂ ਦੀ ਫੁੱਲ ਗਾਰੰਟੀ।
ਕਾਗਜ਼ ਹੂੰ, ਇਹ ਤੇ ਸਾਰੇ ਪੰਜਾਬ ਨੰਬਰ ਹੋਣਗੇ, ਕੋਈ ਬਾਹਰਲਾ ਨੰਬਰ ਨਹੀਂ।
ਹਾਂਜੀ, ਨਾ ਨਾ।
ਠੀਕ ਆ।
ਹਾਂਜੀ
ਤੇ ਬਾਈ ਅੱਠ ਸੌ ਪਚਵੰਜਾ ਆ ਗਿਆ ਹਨਾ ਇਹ ਟਮਾਟਰੀ, ਤੇ ਇਹਦਾ ਇੰਜਨ ਕਲਾਸ ਕਰ ਚ ਆਉਂਦੇ ਆ, ਇਹ ਦੂਜੇ ਆ।
ਹਾਂਜੀ। ਨਹੀਂ, ਦੂਜਾ ਹੀ ਹੈ ਜੀ, ਪੰਜਾਬ ਵਾਲਾ।
ਮਾਡਲ ਕਿੰਨਾ ਆ ਗਿਆ ਬਾਈ ਇਹ?
ਇਹ ਦੋ ਹਜ਼ਾਰ ਬਾਰਾਂ ਦੇ ਮਾਰ ਕੇ, ਕਾਪੀ ਇਹਦੀ ਤੇਰਾਂ ਦੀ ਹੈ।
ਕਾਪੀ ਤੇਰਾ ਦੀ ਆ, ਪੀਬੀ ਨੰਬਰ ਹੀ ਆ ਜੀ।
ਹਾਂਜੀ, ਇਹ ਵੀ ਨੰਬਰ ਆ, ਫਸਟ ਪਾਰਟੀ ਹੈ ਵੀ।
ਹੂੰ, ਫਸਟ ਠੀਕ ਆ, ਪਹਿਲੇ ਨਾਂ ਹੀ ਆ ਮਿੱਤਰੋ। ਟਾਇਰ ਇਹਦੇ ਵੀ ਨਵੇਂ ਆ ਹਨਾ ਬਾਈ?
ਹਾਂਜੀ।
ਜੇ ਕਿਤੇ ਮਗਰਲੇ ਤੇ ਮੂਹਰਲੇ ਕਿਹੜੇ ਆ ਬਾਈ?
ਇਹ ਬੀਕੇਟੀ ਦੇ ਜੀ।
ਬੀਕੇਟੀ ਦੇ ਆ, ਠੀਕ।
ਇਹ ਛੇ ਪੰਜਾਹ ਸੋਲਾਂ ਦੇ ਵੱਡੇ ਪਵਾਏ ਥੋੜੇ ਜੀ।
ਅੱਛਾ, ਥੋੜੇ ਜਿਹੇ ਵੱਡੇ ਪਵਾਏ ਵੇ ਆ।
ਹਾਂਜੀ।
ਬੈਕ ਸਾਈਡ ਤੋਂ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਹ ਨੌਨ ਪਾਵਰ ਆ ਹਨਾ ਬਾਈ?
ਇਹ ਨਾਨ ਪਾਵਰ ਹੈ ਜੀ।
ਇਹ ਨੌਨ ਪਾਵਰ ਆ, ਪਰ ਇਹਨਾਂ ਦੀ ਕਟਾਈ ਕਰਮ ਵਾਲਿਆਂ ਦੀ ਰੈਲੀ ਹੁੰਦੀ ਆ, ਕੋਈ ਏਡੀ ਗੱਲ ਨਹੀਂ ਹੁੰਦੀ।
ਹੂੰ।
ਬੰਪਰ ਨਾਲ ਆ ਵੀਰੇ, ਚੈੱਕ ਕਰ ਸਕਦੇ ਹੋ। ਕੰਡੀਸ਼ਨ ਬਿਲਕੁਲ ਸਾਫ਼ ਆ ਜੀ, ਸਾਫ਼ ਸੁਥਰਾ। ਟਾਇਰ ਮਗਰਲੇ ਤਾਂ ਜਮਾਂ ਹੀ ਨਵੇਂ ਪਏ ਆ, ਮੂਹਰਲੇ ਵੀ ਪਏ ਆ ਵੀਰੇ ਅੱਸੀ ਪਚਾਸੀ ਪੈਸੇ, ਕਿਤੋਂ ਕੋਈ ਲੀਕੇਜ ਨਹੀਂ, ਐਨ ਸੁੱਕਾ ਇੰਜਣ ਆ। ਬਾਕੀ ਚੈੱਕ ਕਰ ਸਕਦੇ ਹੋ। ਇਹਦਾ ਜਿਹੜਾ ਟਾਪਾ ਆ ਜਾਂਦਾ ਵੀਰੇ, ਮੋਟੀਆਂ ਰਾੜਾਂ ਵਾਲਾ ਆ ਜਾਂਦਾ, ਇੱਕ ਤਾਂ ਪਤਲੀਆਂ ਚ ਆਉਂਦਾ ਹੁੰਦਾ। ਇਹਦੇ ਗੋਡੇ ਜੇ ਵੀਰੇ ਫੁੱਲ ਮੋਟੇ ਆ ਤੇ ਤੇਲ ਬ੍ਰੇਕਾਂ 'ਚ ਹਨਾ ਬਾਈ ਇਹ?
ਹਾਂਜੀ।
ਤੇ ਇਹਦੀ ਕੀਮਤ ਜੀ?
ਫਿਰ ਇਹਦੀ ਕੀਮਤ ਬਾਈ ਜੀ ਹੈਗੀ ਆ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ।
ਤਿੰਨ ਲੱਖ ਸੱਤਰ ਹਜ਼ਾਰ ਰੁਪਈਆ, ਠੀਕ ਆ ਬਾਈ।
ਹਾਂ, ਤੇ ਤਿੰਨ ਲੱਖ ਪਚਵੰਜਾ ਹਜ਼ਾਰ ਦਾ ਯੈਸ ਨੋ ਦੇ ਦਿਆਂਗੇ।
ਯੈਸ ਨੋ ਦੇ ਦਾਂਗੇ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਆਹ ਟਰਾਲੀ ਕਿੰਨੇ ਫੁੱਟੀ ਆ ਜੀ?
ਇਹ ਗਿਆਰਾਂ ਛੇ ਦੀ ਹੈ ਜੀ।
ਗਿਆਰਾਂ ਛੇ ਦੀ ਆ। ਤੇ ਹਿੱਸਾ ਵੀਰੇ ਚੌਰਸ ਆ ਹਨਾ? ਤਿੰਨ ਇੰਚੀ ਕਿ ਚਾਰ ਇੰਚ?
ਚੌਰਸ ਹੈ, ਤਿੰਨ ਇੰਚੀ।
ਤਿੰਨ ਆ ਹਨਾ?
ਹਾਂ, ਪਿੱਛੋਂ ਪਿੱਛੋਂ ਵਿਖਾ ਦੇ,
ਤਿੰਨ ਇੰਚੀ, ਠੀਕ ਆ ਵੀਰੇ। ਹੂੰ, ਬਾਕੀ ਵਿੱਚੋਂ ਆਪਾਂ ਕੰਡੀਸ਼ਨ ਚੈੱਕ ਕਰਾ ਦਿੰਨੇ ਆ ਤੇ ਬੈੱਡ ਤੁਹਾਨੂੰ ਨਾਲ ਮਿਲਣਾ ਵੀਰੇ, ਚੈੱਕ ਕਰ ਸਕਦੇ ਹੋ। ਤੇ ਵਿੱਚੋਂ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ।
ਕੋਈ ਇੱਕ ਵੀ ਮੋਰੀ ਨਹੀਂ ਵਿੱਚ ਇਹਦੇ, ਗਲੀ ਭਲੀ ਨਹੀਂ।
ਹੂੰ, ਠੀਕ ਆ। ਲਓ ਜੀ, ਥੱਲੋਂ ਵੀ ਕਰ ਲਓ ਚੈੱਕ, ਟਾਇਰਾਂ ਦੀ ਕੰਡੀਸ਼ਨ ਵੀ ਵੀਰੇ ਦੇਖ ਸਕਦੇ ਹੋ। ਤੇ ਵੀਰੇ ਟਰਾਲੀ ਦੀ ਕੀਮਤ ਕੀ ਆ?
ਇਹ ਬਈ ਕਾਨਾ ਘੱਟ ਨਾ ਵੱਧ, ਯੈਸ ਨੋ ਪੈਂਹਠ ਹਜ਼ਾਰ ਦੀ ਦੇਣੀ, ਓਨਲੀ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਦੀ ਦੇ ਦੇਣੇ, ਵੇਟ ਦੇ ਹਿਸਾਬ ਨਾਲ ਹੀ ਦੇਣੀ ਆ ਹੈ।
ਹਾਂ,
ਠੀਕ ਆ ਬਈ, ਇਹ ਬਾਈ ਕਹਿੰਦਾ ਯੈਸ ਨੋ ਪੈਂਹਠ ਹਜ਼ਾਰ ਦੀ ਦੇਣੀ ਆ। ਬਾਕੀ ਮਿੱਤਰੋ ਕੋਈ ਵੀ ਤੁਹਾਨੂੰ ਨਗ ਪਸੰਦ ਆਉਂਦਾ ਟਰੈਕਟਰ ਟਰਾਲੀ ਤੇ ਆਪਦੀ ਤਸੱਲੀ ਪਰਖਾ ਕੇ ਕਰਕੇ ਲੈ ਜਿਓ। ਜਿਹੜੀ ਅਸੈਸਰੀ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲੀ ਆ ਕਿਸੇ ਵੀ ਟਰੈਕਟਰ ਨਾਲ, ਉਹ ਵੀਰੇ ਬਾਈ ਦੇਣ ਦਾ ਜ਼ਿੰਮੇਵਾਰ ਹੋਊਗਾ। ਤੇ ਬਾਕੀ ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਆ। ਤੇ ਜਿਹੜੀ ਵੀਰੇ ਇੰਜਣ ਦੀ ਆ ਕੇ ਤਸੱਲੀ ਭਾਈ ਤੁਸੀਂ ਆਪ ਕਰ ਲਿਓ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨ ਤੇ ਜੇ ਕੋਈ ਵੀਰੇ ਛੋਟਾ ਜਾਂ ਹੋਰ ਟਰੈਕਟਰ ਵਿੱਚ ਕਟਾਉਣਾ ਚਾਹੁੰਦਾ ਹੋਵੇ
ਪੁਰਾਣਾ ਟਰੈਕਟਰ ਵਿੱਚ ਕੱਟ ਲਾਂ ਕੋਈ ਹੋਰ। ਹਾਂਜੀ, ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਚਾਹੁੰਦਾ ਆਪਾਂ ਕੱਟ ਲਾਂਗੇ ਜੀ।
ਆਪਾਂ ਕੱਢ ਕਹੋਗੇ, ਆਪ
ਜਾਇਜ਼ ਰੇਟ ਤੇ ਆਪਾਂ ਦੇਵਾਂਗੇ ਆਪਦਾ, ਪਰ ਜਾਇਜ਼ ਤੇ ਕੱਟਾਂਗੇ।
ਜਾਇਜ਼ ਤੇ ਲਵਾਂਗੇ, ਇਹ ਤਾਂ ਗੱਲ ਸਹੀ ਆ।
ਹਾਂਜੀ
ਜਾਇਜ਼ ਰੇਟ ਤੇ ਬਾਈ ਕਹਿੰਦਾ ਆਪਾਂ ਦੇਵਾਂਗੇ ਤੇ ਜਾਇਜ਼ ਤੇ ਹੀ ਲਵਾਂਗੇ ਜੀ। ਜੇ ਕੋਈ ਕਈ ਕਿਸੇ ਵੀਰ ਕੋਲ ਛੋਟਾ ਟਰੈਕਟਰ ਹੁੰਦਾ ਜਾਂ ਟਰੈਕਟਰ ਹੋਰ ਬਦਲਣਾ ਹੁੰਦਾ ਤਾਂ ਬਾਈ ਕਹਿੰਦਾ ਆਪਾਂ ਵਿੱਚ ਵੀ ਕੱਟ ਲਾਂਗੇ।
ਹਾਂਜੀ।
ਧੰਨਵਾਦ।